ਵੱਧ ਚੜ ਕੇ ਆਓ ਜੀ। ਮੈਂ ਕਹਿੰਦਾ ਇਹਨਾਂ ਵਰਗੀ ਡੀਲਿੰਗ ਮੈਂ ਨਹੀਂ ਦੇਖੀ।
ਵਾਹ ਜੀ ਵਾਹ।
ਪਹਿਲੀ ਵਾਰੀ ਆਏ ਸੀਗੇ, ਉਦੋਂ ਅਸੀਂ ਲੇਟ ਹੋ ਗਏ, ਉਦੋਂ ਗੱਡੀਆਂ ਨਹੀਂ ਮਿਲਿਆ ਸੀ।
ਹੂੰ।
ਤੇ ਅੱਜ ਸਾਡੇ ਗੱਡੀ ਸਾਡੇ ਜਿਵੇਂ ਤੁਹਾਡੀ ਮਤਲਬ ਐਡ ਚੱਲਦੀ ਸੀ, ਦੇਖਿਆ ਗੱਡੀ ਬਿਲਕੁਲ ਓਕੇ। ਨਹੀਂ ਨਹੀਂ, ਉਹ ਤਾਂ ਹੈ ਵੀ ਜਿਵੇਂ ਆਪਾਂ ਮਤਲਬ ਪਰਿਵਾਰ ਦੇ
ਪਰਿਵਾਰ ਹੁੰਦੇ ਆ। ਹਾਂਜੀ ਹਾਂ, ਬਸ ਸਾਡੀ ਮੇਨ ਖੂਬੀ ਇਹੀ ਹੈ ਵੀ ਅਸੀਂ ਫੈਮਿਲੀ ਵਾਂਗੂ ਡੀਲ ਕਰਦੇ ਹਾਂ, ਸਾਨੂੰ ਉਵੇਂ ਡੀਲ ਨਹੀਂ ਕਰਨਾ ਆਉਂਦਾ ਹੈਗਾ ਵੀ ਅਸੀਂ ਤੁਸੀਂ ਆਨੰਦ ਆ ਗਿਆ ਜੀ ਇੰਨੀ ਗਰਮੀ 'ਚ ਦੇਖੋ।
ਆਨੰਦ ਆ ਗਿਆ। ਜਮਾ ਜਮਾ ਕਿੰਨੀ ਗਰਮੀ।
ਹਾਂਜੀ, ਵੀਡੀਓ।
ਮੈਂ ਤਾਂ ਕਹਿੰਦਾ ਵੀ ਡੀਲਿੰਗ ਵਧੀਆ ਕਰ ਰਹੇ ਨੇ, ਇੱਥੇ ਆਓ।
ਹਾਂਜੀ।
ਗੱਲ ਇਹ ਹੈ ਜਿਹੜਾ ਸਾਨੂੰ ਦੱਸਿਆ ਕਰ ਰਹੇ ਹੋ ਵੀ ਆਹ ਫਲਟ ਆ ਜਾਂ ਸਹੀ ਹੈ।
ਹਾਂ, ਇਹ ਗੱਲ
ਇਹ ਹੈ। ਤੁਹਾਡਾ ਸਾਰਾ ਤੁਹਾਡਾ ਸਟਾਫ ਤੁਹਾਡਾ ਸਟਾਫ ਸਾਰਾ ਵਧਾਈ ਦਾ ਪਾਤਰ।
ਜੀ, ਤੁਹਾਡਾ ਡੀਲਿੰਗ ਬਹੁਤ ਵਧੀਆ ਲੱਗੀ ਮੈਨੂੰ ਲੱਗਦਾ, ਸਾਫ ਸੁਥਰੀ ਤੇ ਡੀਲਿੰਗ ਵਧੀਆ, ਤੇ ਕੱਲ ਆਏ ਸੀ ਮੇਲੇ 'ਚ।
ਹਾਂਜੀ।
ਵਧੀਆ ਅਰੇਂਜਮੈਂਟ ਲੱਗਿਆ ਉਰੇ, ਹਾਂਜੀ ਹਾਂਜੀ, ਪ੍ਰਬੰਧ ਲੱਗੇ ਤੇ ਜਿਹੜੀ ਗੱਲ ਕਹਿਣੀ ਉੱਥੇ ਸਹੀ ਆ।
ਠੀਕ ਹੈ ਜੀ।
ਵਧੀਆ।
ਯਾਨੀ ਜਿਹੜੀ ਤੁਸੀਂ ਗੱਲ ਕਰਦੇ ਹੋ ਉਹ ਸਪਸ਼ਟ ਹੁੰਦਾ, ਕਲੀਅਰ ਹੁੰਦਾ, ਜਿੱਦਾਂ ਤੁਸੀਂ ਗੱਡੀ ਕਹੀ ਆ ਵੀਰੇ ਉਦਾਂ ਹੀ ਗੱਡੀ।
ਨਹੀਂ, ਬਹੁਤ ਵਧੀਆ ਡੀਲ ਲੱਗੀ। ਮਤਲਬ ਮੈਂ ਬਹੁਤ ਹੋਰ ਵੀ ਗੱਡੀਆਂ ਦੇਖੀਆਂ ਸੀਗੀਆਂ ਤੇ ਹੋਰ ਜਗ੍ਹਾ ਇਹ ਮਤਲਬ ਮੈਂ ਗੱਡੀ ਜਦੋਂ ਦੇਖੀ, ਇੱਕ ਵਾਰ ਟਰਾਈ ਲਈ, ਮੈਨੂੰ ਪਹਿਲੇ ਝੱਟੇ ਜਿਵੇਂ ਕਹਿ ਲਓ ਪਸੰਦ ਆ ਗਈ।
ਹਾਂਜੀ ਹਾਂ। ਹਾਂਜੀ ਹਾਂ।
ਤੇ ਮੈਂ ਕਿਹਾ ਵੀ ਮੈਂ ਬਾਹਰ ਲੈ ਕੇ ਹੀ ਜਾਣੀ ਆ, ਠੀਕ ਹੈ ਨਾ। ਅਸੀਂ ਮੈਂ ਤਾਂ ਹੀ ਮੈਂ ਇਕੱਲਾ ਹੀ ਆਇਆ, ਮੈਨੂੰ ਪਸੰਦ ਆ ਗਈ, ਮੈਂ ਨਾਲ ਹੀ ਮੈਂ ਕਿਹਾ ਚੱਲ ਮੈਂ ਲਈ ਜਾਣਾ। ਬਹੁਤ ਵਧੀਆ ਡੀਲ ਕੀਤੀ ਆ, ਬਹੁਤ ਵਧੀਆ ਕੰਮ ਆ ਵੀਰ ਹੋਣਾ ਦਾ।
ਕੀ ਬਾਈ ਜੀ ਗੱਡੀ?
ਬਹੁਤ ਵਧੀਆ ਗੱਡੀ ਹੈ ਜੀ, ਬਹੁਤ ਵਧੀਆ ਡੀਲਿੰਗ ਆ, ਬਾਕੀ ਬਾਈ ਦਾ ਨੇਚਰ ਬਹੁਤ ਵਧੀਆ।
ਠੀਕ ਹੈ। ਕਾਰ ਮੇਲੇ ਦਾ ਮਾਹੌਲ ਕਿਵੇਂ ਸੀਗਾ? ਹੁਣ ਤਾਂ ਹਨੇਰਾ ਬਹੁਤ ਹੋ ਗਿਆ।
ਗੁੱਡ ਸੀ, ਬਾਕੀ ਸਾਰਾ ਪ੍ਰਬੰਧ ਸੀ।
ਹਾਂਜੀ ਹਾਂ, ਦੇਖ ਰਹੇ ਨੇ ਉਹਨਾਂ ਨੂੰ ਕੀ
ਕਿਸੇ ਨੇ ਬਾਈ ਕਰਨੀ ਹੋਵੇ ਬਾਈ ਨਾਲ ਸੰਪਰਕ ਕਰਿਓ, ਬਹੁਤ ਵਧੀਆ ਕੰਮ ਆ ਬਾਈ ਦਾ।
ਬਹੁਤ ਵਧੀਆ ਲੱਗੀ ਵੀਰ ਜੀ ਡੀਲ।
ਅੱਛਾ ਜੀ।
ਤੇ ਰੇਟ ਵੀ ਜਾਇਜ਼ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਗੱਡੀ ਦੀ ਕੰਡੀਸ਼ਨ ਵੀ ਓਕੇ ਹੈ ਜੀ।
ਹਾਂਜੀ ਹਾਂ।
ਠੀਕ ਆ, ਤੇ ਮੈਂ ਆਪਣੀ ਪੁਰਾਣੀ ਗੱਡੀ ਵਿੱਚ ਕਟਾਈ ਆ, ਉਹ ਵੀ ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ।
ਵਧੀਆ।
ਇੱਕ ਵਾਰੀ ਆਓ ਤੁਸੀਂ ਇੱਥੇ ਆ ਕੇ ਕਾਰਾਂ ਦੇਖੋ। ਠੀਕ ਹੈ ਜੀ, ਡੀਲਿੰਗ ਇਹਨਾਂ ਦੀ ਜੋ ਕਹਿੰਦੇ ਨੇ ਉਹੀ ਹੈ ਜੀ, ਬਹੁਤ ਵਧੀਆ ਡੀਲਿੰਗ।
ਵਧੀਆ, ਬਹੁਤ ਵਧੀਆ ਗੱਡੀ ਹੈ ਜੀ। ਸਾਨੂੰ ਵੈਸੇ ਤਾਂ ਪਹਿਲਾਂ ਹੀ ਸਾਡੇ ਸੰਬੰਧ ਨੇ ਇਹਨਾਂ ਨਾਲ ਤੇ ਬਹੁਤ ਵਧੀਆ ਇਹਨਾਂ ਦਾ ਕੰਮ ਹੈ, ਇੱਕ ਨੰਬਰ ਤੇ। ਜਿਹੜਾ ਵੀ ਕੋਈ ਕਿਸੇ ਨੇ ਵੀ ਕੋਈ ਗੱਡੀ ਲੈਣੀ ਆ ਤਾਂ ਬਹੁਤ ਵਧੀਆ ਜੈਨੂਇਨ ਕੰਮ ਹੈ ਇਹਨਾਂ ਦਾ, ਇਹਨਾਂ ਤੋਂ ਆ ਕੇ ਗੱਡੀ ਖਰੀਦ ਸਕਦੇ।
ਡੀਲ ਵੀ ਬਹੁਤ ਵਧੀਆ ਲੱਗੀ ਤੁਹਾਡੀ।
ਬੰਦੇ ਵੀ ਬੜੇ ਵਧੀਆ ਲੱਗੇ ਜੀ।
ਅੱਛਾ ਜੀ।
ਮੈਂ ਕਹਿੰਦਾ ਮਨ ਖੁਸ਼ ਹੋ ਗਿਆ ਜੀ। ਸਿੰਘੀ ਸਿੰਘੀ ਦਾ ਨਾਮ ਤੇ ਵਾਕਈ ਸਿੰਘ, ਵਾਕਈ ਸਿੰਘ।
ਹਾਂਜੀ।
ਮਨ ਖੁਸ਼ ਹੋ ਗਿਆ ਜੀ। ਵੱਧ ਚੜ ਕੇ ਆਓ ਜੀ। ਮੈਂ ਕਹਿੰਦਾ ਇਹਨਾਂ ਵਰਗੀ ਡੀਲਿੰਗ ਮੈਂ ਨਹੀਂ ਦੇਖੀ। ਮੈਂ ਦਿੱਲੀ ਜਾਇਆ ਜੀ,
ਇਹੀ
ਮਜ਼ਾ ਆ ਗਿਆ।
ਪਤਨੇ ਵੀ ਜਾਇਆ, ਸਭ ਜਗ੍ਹਾ ਜਾਇਆ ਜੀ, ਪਰ ਇਹਨਾਂ ਵਰਗੀ ਸਿੰਘਾਂ ਵਰਗੀ ਡੀਲਿੰਗ ਨਹੀਂ ਦੇਖੀ।
ਬਹੁਤ ਬਹੁਤ ਧੰਨਵਾਦ।
ਡੀਲ ਕੇ ਸਾਨੂੰ ਜੀ ਬਹੁਤ ਵਧੀਆ ਲੱਗੀ।
ਹਾਂਜੀ।
ਅਸੀਂ ਕਈ ਬਾਜ਼ਾਰਾਂ 'ਚ ਗਏ ਆ, ਵਧੀਆ ਕੰਮ ਆ ਜੀ, ਗੱਡੀਆਂ ਸਾਫ਼ ਨੇ ਤੁਹਾਡੇ ਕੋਲ, ਰੇਟ ਵੀ ਜਾਇਜ਼ ਨੇ।
ਠੀਕ। ਰੇਟ ਵੀ
ਹਾਂ, ਜਿਹੋ ਜਿਹੇ ਜਾਨੀ ਤੁਸੀਂ ਪੈਸੇ ਲਾਉਣੇ ਹੋ, ਇੱਥੋਂ ਗੱਡੀ ਮਿਲਦੀ ਹੈ ਜੀ। ਅਸੀਂ ਤਾਂ ਇਹੀ ਕਹਿਣਾ ਜੀ ਬਸ ਦੇਖੋ ਤੁਸੀਂ ਆਓ ਇੱਕ ਵਾਰੀ ਨਾ, ਦਰਸ਼ਨ ਜ਼ਰੂਰ ਦਿਓ, ਤੁਹਾਨੂੰ ਵਧੀਆ ਲੱਗੂਗਾ ਲੱਗੂਗਾ ਵਧੀਆ। ਅਸੀਂ ਲਈ ਆ ਹੁਣ ਗੱਡੀਆਂ ਸਾਰੇ ਫਿਰ ਤੁਰ ਕੇ ਲਈ ਆ।
ਹਾਂਜੀ ਹਾਂ।
ਵਧੀਆ, ਬਾਕੀ ਡੀਲਿੰਗ ਬਹੁਤ ਵਧੀਆ ਤੁਹਾਡੀ ਹੈ ਨਾ ਜਿਹੜੀ।
ਵਧੀਆ ਲੱਗਿਆ ਜੀ, ਜਾਇਜ਼ ਰੇਟ ਮਿਲ ਗਈ ਜੀ।
ਠੀਕ ਹੈ।